ਇਤਿਹਾਸਕਾਰ ਦੱਸਦੇ ਨੇ ਕਿ ਇੱਕ ਦੋ ਵਾਰ ਦੀਵਾਰ ਡਿੱਗੀ ਹੈ। ਇੱਥੇ ਠੰਡਾ ਬੁਰਜ ਹੈ, ਮਾਂ ਜੀ ਇੱਥੇ ਖੜ੍ਹੇ ਨੇ, ਉੱਥੇ ਦੀਵਾਰਾਂ ਡਿੱਗ ਰਹੀਆਂ ਨੇ ਔਰ ਦਾਦੀ ਮਾਂ ਦਾ ਧਿਆਨ ਉਸ ਪਾਸੇ ਹੈ। ਦੀਵਾਰ ਡਿੱਗਦੀ ਹੈ, ਆਵਾਜ਼ ਆਉਂਦੀ ਹੈ, ਹੋਇਆ ਪਤਾ ਨਹੀਂ ਕੀ ਹੈ। ਮੈਂ ਬੇਨਤੀ ਪਹਿਲਾਂ ਵੀ ਕਰ ਚੁੱਕਾ ਹਾਂ, ਇਹ ਖਿਆਲ ਹੁੰਦੇ ਨੇ ਲਿਖਣ ਵਾਲੇ। ਮੇਰਾ ਇਹ ਖਿਆਲ ਹੈ, ਦੀਵਾਰ ਡਿੱਗੀ ਹੈ, ਆਵਾਜ਼ ਆਈ ਹੈ, ਦਾਦੀ ਮਾਂ ਜੀ ਸੋਚਦੇ ਨੇ ਪਤਾ ਨਹੀਂ ਕੀ ਹੋਇਆ। ਜ਼ਰਾ ਕੁ ਜਿੰਨਾ ਖਿਆਲ ਆਇਆ, ਜਿਵੇਂ ਚਰਨ ਸਿੰਘ ਸਫਰੀ ਹੋਰਾਂ ਨੇ ਲਿਖਿਆ ਨਾ, ਉਹਨੂੰ ਇਤਨਾ ਇਤਨਾ ਕੁ ਡਰ ਲੱਗਦਾ ਕਿ ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਮਾਂ ਜੀ ਨੂੰ ਇਹ ਜ਼ਰਾ ਕੁ ਜਿੰਨੀ ਚਿੰਤਾ ਲੱਗੀ ਹੈ ਕਿ ਦੀਵਾਰ ਡਿੱਗੀ ਹੈ, ਕਿਤੇ ਪੋਤਰਿਆਂ ਨੇ ਕਹਿ ਨਾ ਦਿੱਤਾ ਹੋਵੇ, ਕਿਤੇ ਈਨ ਨਾ ਮੰਨ ਲਈ ਹੋਵੇ, ਕਿਤੇ ਡਰ ਹੀ ਨਾ ਗਏ ਹੋਣ। ਸਿਪਾਹੀ ਨੂੰ ਪੁੱਛਦੇ ਨੇ, ਦੱਸ ਵੇ ਸਿਪਾਹੀਆ, ਇਹ ਦੀਵਾਰ ਡਿੱਗੀ ਕਿਉਂ, ਹੋਇਆ ਕੀ ਹੈ? ਸਿਪਾਹੀ ਦੱਸਦਾ, ਮਾਂ ਜੀ ਕੁਛ ਗੱਲਾਂ ਕਰਦੇ ਨੇ, ਆਪ ਜੀ ਸਰਵਣ ਕਰੋ। ਦੱਸ ਵੇ ਸਿਪਾਹੀਆ ਮੈਨੂੰ ਛੇਤੀ ਛੇਤੀ ਗੱਲ ਦੱਸ, ਡੋਲ ਤੇ ਗਏ ਨਹੀਂ ਮੇਰੇ ਲਾਲ। ਦੱਸ ਵੇ ਸਿਪਾਹੀਆ ਮੈਨੂੰ ਛੇਤੀ ਛੇਤੀ ਗੱਲ ਦੱਸ, ਡੋਲ ਤੇ ਗਏ ਨਹੀਂ ਮੇਰੇ ਲਾਲ। ਆਈ ਏ ਆਵਾਜ਼ ਮੈਨੂੰ ਡਿੱਗੀ ਏ ਦੀਵਾਰ ਜਿਹੜੀ, ਕਿਹੜੀ ਗੱਲੋਂ ਆਇਆ ਏ ਭੁਚਾਲ। ਦੱਸ ਵੇ ਸਿਪਾਹੀਆ। ਠਰੇ ਹੋਏ ਪੈਰਾਂ ਉੱਤੇ ਇੱਟਾਂ ਜਦੋਂ ਡਿੱਗੀਆਂ, ਹਾਏ ਮਾਂ ਵੀ ਮੂੰਹੋਂ ਨਹੀਂ ਸੀ ਬੋਲਣਾ। ਠਰੇ ਹੋਏ ਪੈਰਾਂ ਉੱਤੇ ਇੱਟਾਂ ਜਦੋਂ ਡਿੱਗੀਆਂ, ਹਾਏ ਮਾਂ ਵੀ ਮੂੰਹੋਂ ਨਹੀਂ ਸੀ ਬੋਲਣਾ। ਤੋਰੇ ਸਮਝਾ ਕੇ ਮੈਂ ਕਿ ਦੁੱਖਾਂ ਦਾ ਪਹਾੜ ਕਿਵੇਂ ਦੋਹਾਂ ਨੇ ਸਰੀਰਾਂ ਉੱਤੇ ਤੋਲਣਾ। ਤੋਰੇ ਸਮਝਾ ਕੇ ਮੈਂ ਕਿ ਦੁੱਖਾਂ ਦਾ ਪਹਾੜ ਕਿਵੇਂ ਦੋਹਾਂ ਨੇ ਸਰੀਰਾਂ ਉੱਤੇ ਤੋਲਣਾ। ਰੱਬ ਨਾ ਕਰੇ ਕਿ ਕਿਤੇ ਟਰ ਹੀ ਨਾ ਗਏ ਹੋਣ, ਮਨ ਵਿੱਚ ਆਇਆ ਏ ਖਿਆਲ। ਦੱਸ ਵੇ ਸਿਪਾਹੀਆ ਮੈਨੂੰ ਛੇਤੀ ਛੇਤੀ ਗੱਲ ਦੱਸ, ਡੋਲ ਤੇ ਗਏ ਨਹੀਂ ਮੇਰੇ ਲਾਲ। ਕਿੰਨੀ ਦੇਰ ਸਿਦਕ ਨਿਭਾਇਆ ਮੇਰੇ ਪੋਤਿਆਂ ਨੇ, ਕਿੰਨੀ ਦੇਰ ਸਿਦਕ ਨਿਭਾਇਆ ਮੇਰੇ ਪੋਤਿਆਂ ਨੇ, ਕਿਹੜਾ ਕਿਹੜਾ ਜ਼ੁਲਮ ਸਹਾਰਿਆ। ਸੱਚ ਦੀ ਤੇ ਝੂਠ ਦੀ ਹੋਈ ਏ ਲੜਾਈ ਵਿੱਚੋਂ, ਕੌਣ ਜਿੱਤਿਆ ਤੇ ਕੌਣ ਹਾਰਿਆ। ਮੈਨੂੰ ਹੈ ਭਰੋਸਾ ਮੇਰੇ ਲਾਲ ਦੋਵੇਂ ਨੀਹਾਂ ਵਿੱਚੋਂ ਬੋਲੇ ਹੋਣੇ ਬੋਲੇ ਸੋ ਨਿਹਾਲ। ਮੈਨੂੰ ਹੈ ਭਰੋਸਾ ਮੇਰੇ ਲਾਲ ਦੋਵੇਂ ਨੀਹਾਂ ਵਿੱਚੋਂ ਬੋਲੇ ਹੋਣੇ ਬੋਲੇ ਸੋ ਨਿਹਾਲ। ਦੱਸ ਵੇ ਸਿਪਾਹੀਆ। ਡਿੱਗੀ ਏ ਦੀਵਾਰ ਜਿਹੜੀ ਪਾਪ ਦੀ ਦੀਵਾਰ ਡਿੱਗੀ, ਅੱਤ ਹੋ ਗਈ ਪਾਪੀਆਂ ਦੇ ਕਹਿਰ ਦੀ। ਡਿੱਗੀ ਏ ਦੀਵਾਰ ਜਿਹੜੀ ਪਾਪੀ ਦੀ ਦੀਵਾਰ ਡਿੱਗੀ, ਡਿੱਗੀ ਏ ਦੀਵਾਰ ਜਿਹੜੀ ਪਾਪ ਦੀ ਦੀਵਾਰ ਡਿੱਗੀ, ਅੱਤ ਹੋ ਗਈ ਪਾਪੀਆਂ ਦੇ ਕਹਿਰ ਦੀ। ਝੱਲਿਆ ਨਹੀਂ ਜਾਣਾ ਇੰਨਾ ਭਾਰ ਇਸ ਧਰਤੀ ਤੋਂ, ਇੱਟ ਇੱਟ ਡਿੱਗੂ ਇਸ ਸ਼ਹਿਰ ਦੀ। ਝੱਲਿਆ ਨਹੀਂ ਜਾਣਾ ਇੰਨਾ ਭਾਰ ਇਸ ਧਰਤੀ ਤੋਂ, ਇੱਟ ਇੱਟ ਡਿੱਗੂ ਇਸ ਸ਼ਹਿਰ ਦੀ। ਉੱਠੇਗਾ ਤੂਫਾਨ ਜਿਹੜਾ ਲਾਲਾਂ ਦੀ ਸ਼ਹੀਦੀ ਵਿੱਚੋਂ, ਜ਼ਾਲਮਾਂ ਤੋਂ ਹੋਣਾ ਨਹੀਂ ਸੰਭਾਲ।
ਉੱਠੇਗਾ ਤੂਫਾਨ ਜਿਹੜਾ ਲਾਲਾਂ ਦੀ ਸ਼ਹੀਦੀ ਵਿੱਚੋਂ, ਜ਼ਾਲਮਾਂ ਤੋਂ ਹੋਣਾ ਨਹੀਂ ਸੰਭਾਲ। ਦੱਸ ਵੇ ਸਿਪਾਹੀਆ ਮੈਨੂੰ ਛੇਤੀ ਛੇਤੀ ਗੱਲ ਦੱਸ, ਡੋਲ ਤੇ ਗਏ ਨਹੀਂ ਮੇਰੇ ਲਾਲ। ਦੱਸ ਵੇ ਸਿਪਾਹੀਆ, ਦੱਸ ਵੇ ਸਿਪਾਹੀਆ, ਦੱਸ ਵੇ ਸਿਪਾਹੀਆ।